ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਖੜੇ ਆ Talwandi Sabo ਤੇ ਦਿਨ ਬੁੱਧਵਾਰ ਤੇ ਸਾਰੇ ਟਰੈਕਟਰ ਜਿੰਨੇ ਵੀ ਟਰੈਕਟਰ ਖੜੇ ਆ ਹਰਿਆਣਾ ਨੰਬਰ ਆ ਤੇ ਬਾਈ ਕੋਲੇ ਹਰ ਤਰ੍ਹਾਂ ਦੇ
ਬਾਈ, ਮੇਰੇ ਮਾਈਕ ਚੱਲੀ ਜਾਂਦੇ। ਜਾਇਜ਼ ਜਾਇਜ਼ ਰੇਟ ਦੇ ਹੋਣਗੇ ਬਾਈ, ਸਭ ਕੁਝ ਵਿਕੀ ਹੈ।
ਜਾਇਜ਼ ਰੇਟ ਹੈ, ਜਾਇਜ਼ ਹੁੰਦੇ ਕੀ
ਟਰੈਕਟਰ ਹੁੰਦੇ ਆ, ਘੈਂਟ ਘੈਂਟ ਤੇ ਟਰੈਕਟਰ ਬਹੁਤ ਸਾਫ਼ ਹੁੰਦੇ ਆ।
ਕੋਈ ਨੀ, ਅੱਜ ਪਤਾ ਲੱਗ ਜੂ ਵੀਡੀਓ 'ਚ।
ਤੇ ਆਜੋ ਮਿਲਾਉਣੇ ਆ ਬਾਈ ਸ਼ਰਮੇ ਨਾਲ, ਹਰ ਵਾਰੀ ਤੁਹਾਡੇ ਲਈ ਘੈਂਟ ਘੈਂਟ ਟਰੈਕਟਰ ਦਿਖਾਉਣੇ ਆ।
ਜਾਇਜ਼ ਬੋਲਦੇ ਆ, ਕਿਵੇਂ ਬੋਲਦੇ?
ਉਹਦੇ ਦਾ ਜਾਇਜ਼ ਹੀ ਹੈ।
ਹੋਰ ਸ਼ਰਮਾ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ, ਕਿਵੇਂ ਆ ਜਸਪ੍ਰੀਤ?
ਵਧੀਆ ਬਾਈ ਵਧੀਆ, ਤੁਸੀਂ ਦੱਸੋ। ਹੋਰ ਜੀ ਬਾਈ ਜੀ?
ਕੀ ਹਾਲ ਆ ਬਾਈ, ਹੋ ਠੀਕ ਹੋ?
ਠੀਕ ਹੈ ਵਧੀਆ ਜੀ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਵੀਰੇ। ਤੇ ਗੁੱਸਾ ਨਾ ਕਰਿਓ, ਇੱਕ ਗੱਲ ਆਈ ਸੀ ਬਾਈ ਦਿਮਾਗ ਜੇ 'ਚ ਤੇ ਆਪਾਂ ਮੂੰਹ ਤੇ ਕਹਿ ਜਾਂਦੇ ਹੁੰਦੇ ਬਾਈ।
ਗੁੱਸਾ ਤਾਂ ਕਾਹਦਾ ਕਰਨਾ। ਠੀਕ ਹੈ ਜੀ।
ਜੇ ਵੀਡੀਓ ਬਣਾਉਨੇ ਆਪਾਂ, ਵੀਡੀਓ ਤੇ ਭਕਾਈ ਮਾਰਦਾ ਮੈਂ, ਠੀਕ ਹੈ ਗੱਲ?
ਸਹੀ ਗੱਲ ਹੈ।
ਮੰਨ ਲਓ ਆ ਟਰੈਕਟਰ ਕਹਿਤਾ ਇੰਨੇ ਦਾ, ਜੇ ਤੁਸੀਂ ਆ ਗਏ ਨਾ ਜਦੋਂ ਤੇ ਕਹਿਤਾ ਸ਼ਰਮਾ ਤੂੰ ਇੰਨੇ ਦਾ ਕਿਹਾ ਸੀ, ਜੇ ਤੈਨੂੰ ਮੈਂ ਜੇ 5 ਲੱਖ ਦਾ ਕਹਿਤਾ, ਜੇ ਬਾਈ 4,90,000 ਦਾ ਨਾ ਦਵਾਇਆ
ਤਾਂ ਫੇਰ ਕਿਉਂ ਕਰਨਾ।
ਤੇ ਫੇਰ ਕਿਹੋ ਸ਼ਰਮੇ ਨੂੰ, ਉਹ ਕੰਮ ਹੈ ਹੀ ਨਹੀਂ। 2 ਲੱਖ ਦੀ ਚੀਜ਼ ਕਹੀ, ਤੁਹਾਡੇ ਆਏ ਤੋਂ 2,10,000 ਹੋ ਜੂ, ਉਹ ਗੱਲ ਨਹੀਂ ਹੁੰਦੀ।
ਹਾਂ, ਨਹੀਂ ਹੈਗਾ ਜ਼ਬਾਨ ਦਾ ਮੁੱਲ।
1,90,000 ਹੋ ਸਕਦਾ ਜੇ 2 ਲੱਖ ਕਿਹਾ ਤਾਂ।
ਸਹੀ ਗੱਲ ਹੈ।
ਥੁੱਕ ਕੇ ਨਹੀਂ ਚੱਟਣਾ ਬਾਈ, ਤੁਹਾਡੇ ਨਾਲ ਹੀ ਸ਼ਰਮਾ ਸ਼ਰਮਾ। ਠੀਕ ਹੈ ਗੱਲ? ਜਾਂ ਤਾਂ ਰਾਹ ਪਏ ਤੋਂ ਪਤਾ ਲੱਗਦਾ ਜਾਂ ਵਾਹ ਪਏ ਤੋਂ ਪਤਾ ਲੱਗਦਾ ਬਾਈ ਕਿ ਇਹ ਬੰਦੇ
ਸਹੀ ਆ।
ਜਾਂ ਬਾਂਹ ਪਏ।
ਚ ਕਿਹੋ ਜਿਹਾ ਬੰਦਾ ਤੇ ਜ਼ਬਾਨ ਤੇ ਖੜਨ ਵਾਲੇ ਹੈਗੇ ਆ ਕਿ ਨਹੀਂ ਹੈਗੇ। ਤੇ ਜਦੋਂ ਮਰਜ਼ੀ ਬਾਈ ਵਰਤ ਕੇ ਦੇਖ ਲਿਓ, ਜਿੰਨੀ ਗੱਲ ਕਰਾਂਗੇ ਬਾਈ ਤੇ ਉਨੀ ਗਾਹਾਂ ਕਰਾਂਗੇ।
ਠੀਕ ਹੈ ਜੀ।
ਇਹ ਨਹੀਂ ਹੈਗਾ ਇਹਦੇ ਕੋਲੇ ਹੋਰ ਗੱਲਾਂ ਕਰੀ ਜਾਊਂ, ਵੀਡੀਓ ਤੇ ਹੋਰ ਗੱਲਾਂ ਕਰੀ ਜਾਊਂ, ਤੁਹਾਡੇ ਨਾਲ ਕੁਝ ਹੋਰ ਕਰੂੰ, ਇਹਨਾਂ ਨਾਲ ਹੋਰ ਕਰੂੰ, ਉਹ ਕੰਮ ਨਹੀਂ ਹੈਗਾ।
ਸਹੀ ਗੱਲ ਹੈ।
ਨਾ ਤਾਂ ਆਪਾਂ ਉੱਤੇ ਜੇ ਉੱਤੋਂ ਕਹਿ ਦਿੰਦੇ ਆ ਮੈਨੂੰ ਵਪਾਰੀ ਕਿ ਉੱਤੇ ਕਰ ਲਾ ਬਾਈ, ਉੱਤੇ ਵਾਲੇ ਉੱਤੇ ਹੀ ਲੱਗਦੇ ਹੁੰਦੇ ਆ ਬਾਈ।
ਸਹੀ ਗੱਲ ਹੈ।
ਇੱਕ ਗੱਲ ਯਾਦ ਮੈਂ ਆਪਦੇ ਬਾਰੇ ਕਹਿਣਾ, ਮੇਰਾ ਇੱਕ ਅਸੂਲ ਹੈ, ਗੁੱਸਾ ਨਾ ਕਰਿਓ, ਮੈਂ ਬਹੁਤ ਵੀਡੀਓ ਦੇ ਵਿੱਚ ਕਿਹਾ, ਮੈਨੂੰ ਐ ਹੁੰਦਾ ਉਹ ਤਾਂ ਗਾਲਾਂ ਦੇਈ ਜਾਂਦੇ ਆ, ਇੱਥੇ ਤਾਂ ਸਾਨੂੰ ਕੋਈ ਖੰਡ ਨਹੀਂ ਪਾਉਂਦਾ, ਸਾਰੇ ਗਾਲਾਂ ਹੀ ਦਿੰਦੇ ਹੁੰਦੇ ਆ। ਜਿਹੜਾ ਵਰਤੂਆ ਉਹਨੂੰ ਪਤਾ ਲੱਗੂ ਬਾਈ। ਇਹ ਅਸੂਲ ਆ ਜ਼ਿੰਦਗੀ। ਤੁਹਾਡੇ ਪਿੰਡ ਜਾ ਕੇ ਕੋਈ ਬੰਦਾ ਐ ਨਾ ਕਹਿ ਦੇ ਬਾਈ ਕਿਹੜੇ ਭੈਣ ਚੋਦ ਨੇ ਟਰੈਕਟਰ ਦਵਾਇਆ ਜਾਂ ਦਿੱਤਾ, ਐ ਕਹੇ ਕਿ ਹਾਂ ਬਾਈ ਉਹ ਬੰਦੇ ਦਾ ਯਾਰ ਨੰਬਰ ਮੈਨੂੰ ਵੀ ਦੇ ਯਾਰ, ਆਪਾਂ ਵੀ ਉਹੀ ਬੰਦੇ ਤੋਂ ਲੈ ਕੇ ਆਵਾਂਗੇ। ਠੀਕ ਆ, ਆਪਦੀ ਮਾਰਕੀਟ ਵੀ ਬਣਾਉਣੀ ਆ ਵੀਰੇ, ਆਪਦਾ ਨਾਂ ਬਣਾਇਆ ਹੋਇਆ ਜਿਹੜਾ ਜਾਂ ਬਣਾਉਣਾ ਵੀ ਆ, ਉਹ ਕਿਸੇ ਸਟੈਂਡ ਤੇ ਬਣਾਉਣਾ।
ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਕੀ ਹਾਲ ਆ? ਆ ਡਾਟੇ ਜੇ ਲਾ ਲਾ ਬਾਈ।
ਡਾਟਾ ਬਹੁਤ ਆ, ਇੱਕੇ ਹੋਰ ਦੋਨੇ ਲਾਉਣੇ ਆ?
ਦੋਨੇ ਲਾਉਣੇ ਆ। ਦੋ ਕੈਮਰੇ, ਦੋ ਚੈਨਲ ਚੱਲ ਰਹੇ ਆ।
ਲਾ ਦੇ ਵੀਰ।
ਸ਼ਰਮਾ ਤਲਵੰਡੀ ਸਾਬੋ ਵਾਲਾ ਤੇ Bhullar Talwandi Sabo. ਉਹ ਠੀਕ ਹੈ?
ਠੀਕ ਹੈ, ਵਧੀਆ।
ਜਾਇਜ਼ ਜੇ ਰੇਟ ਦੱਸੇਂਗੇ ਤੇ ਕਿਤੇ ਲੱਤਾਂ ਨਾ ਖਾ ਲਈ ਕਿਸੇ ਤੋਂ, ਮੈਂ ਤੁਹਾਨੂੰ ਪੰਜਾਬੀ 'ਚ ਪਹਿਲਾਂ ਕਹਿ ਦਾਂ।
ਰੇਟ ਤਾਂ ਨਾ ਨਾ, ਲੱਤਾਂ ਦਾ ਆਪਾਂ ਕੀ, ਜਿਹੜੀ ਗੱਲ ਕਹਿਤੀ ਉਹੀ ਰੇਟ ਤੇ ਮਿਲੂਗਾ, ਵਾਧਾ ਨਹੀਂ।
ਸਭ ਤੋਂ ਪਹਿਲਾਂ ਆ ਗਿਆ ਬਾਈ ਏਸ, ਡਬਲ ਕਲੱਚ ਦੇ ਵਿੱਚ ਟਰੈਕਟਰ ਆ, ਸਿੰਪਲ ਸਟੀਅਰਿੰਗ ਆ ਵੀਰੇ, 2012 ਮਾਡਲ ਆ, ਸਾਰਾ ਹੀ ਓਰੀਜਨਲ ਆ ਲਗਭਗ, ਹਨਾ ਬਾਈ?
ਹਾਂ, ਗੱਲ
ਟਾਇਰ 40 45 ਪੈਸੇ ਆ ਵੀਰੇ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਹਨਾ?
ਸਾਰਾ ਕੁਝ ਨਾਲ।
ਤੇ ਸੈਂਟਰ ਗੇਅਰ ਦੇ ਵਿੱਚ ਆ, ਗੇਅਰ ਤਾਂ 855 ਵਾਲਾ ਹੀ ਹੁੰਦਾ ਬਾਈ। ਤੇ ਡਿਸਕ ਬ੍ਰੇਕ ਆ ਜਿਹਦੇ ਲਿਖਿਆ ਹੋਇਆ। 2.25 ਲਿਖੀ ਬੈਠਾ, ਕਿੰਨੇ ਦਾ? 1 ਲੱਖ ਕਿੰਨੇ ਦਾ?
95 ਦਾ ਲੈ ਜਾਓ ਫਿਰ।
90,000 ਰੁਪਏ ਦਾ ਲੈ ਜਾਓ ਬਾਈ, 1,90,000 ਦਾ। ਬਾਕੀ ਕੋਈ ਗੱਲ ਨਹੀਂ, 90 ਦਾ 92 ਨਹੀਂ ਹੁੰਦਾ, 99 ਹੋ ਜਾਊਗਾ।
ਵੱਡੇ ਧਮਾਕੇ ਕਰਨੇ ਆ।
ਵੱਡੇ ਕਰਾਂਗੇ ਯਾਰ, ਜ਼ਰੂਰ ਕਰਾਂਗੇ। ਆਹ ਦੇਖ ਲਾ, ਮੈਂ 535 ਲਿਖੀ ਬੈਠਾ ਤੇ ਇਹਦੇ ਦੇਖੀ ਤੋਤੇ ਲਾਉਂਦੇ। ਜਿੰਨੇ ਟਰੈਕਟਰ ਦਿਖਾਵਾਂਗੇ ਸਾਰਿਆਂ ਤੇ ਲੋਨ ਹੋ ਜਾਊਗਾ ਤੇ ਸਾਰਿਆਂ ਦੇ ਵਿੱਚ ਕੱਟੇ ਜਾਣਗੇ ਵੀਰੇ। ਕੱਲੇ ਕੱਲੇ ਦਾ ਨਹੀਂ ਕਹਿੰਦਾ ਹੁਣ ਮੈਂ। ਬਿਲਕੁਲ ਤਾਜ਼ੇ ਟਾਇਰ ਆ, ਗੁੱਡੀਆਂ ਤੇ ਵੀ MRF ਲਿਖਿਆ ਪਿਆ ਬਾਈ। ਇਹ ਨਹੀਂ ਹੈਗਾ ਵਪਾਰੀ ਹੋਰ ਪਾ ਦਿੰਦੇ ਆ 8 ਪਲਾਈ, ਨਹੀਂ, 12 ਪਲਾਈ ਪਿਛਲੇ ਟਾਇਰ ਆ ਵੀਰੇ। ਮੂਹਰਲੇ 750 ਵਾਲੇ ਬਾਈ, 45 ਕੁ ਪੈਸੇ ਟਾਇਰ ਆ, ਸਾਰਾ ਓਰੀਜਨਲ। 18 ਮਾਡਲ ਆ, ਕਿੰਨੇ ਦਾ?
5 ਲੱਖ ਦਾ।
ਕੰਮ ਕਰੋ ਸਾਲਾ 5 ਲੱਖ ਦਾ ਕਿੰਨੇ ਦਾ? ਸਹੀ ਦੱਸਿਆ, 4 ਲੱਖ ਕਿੰਨੇ ਦਾ?
ਘੱਟ ਕਰਦੇ ਆ 5000।
4,90,000 ਦਾ ਟਰੈਕਟਰ ਲੈ ਜਾਓ। ਬਾਕੀ ਆਪਾਂ ਯਾਰ 490 ਬਾਹਲਾ ਯਾਰ ਬਾਈ।
ਹੋਰ ਘੱਟ ਕਰ ਲਾ ਥੋੜਾ ਜਿਹਾ।
ਨਹੀਂ ਯਾਰ, ਸਹੀ ਦੱਸ ਯਾਰ, 490 ਦਾ ਭੈਣ ਚੋ ਬਾਹਲਾ ਯਾਰ,
85 ਦਾ ਲੈ ਜਾਓ, ਉਦੋਂ ਘੱਟ ਨਹੀਂ ਮਿਲਦਾ। 85 ਤੋਂ ਘੱਟ ਤਾਂ ਮਿਲਦਾ ਹੀ ਨਹੀਂ ਫਿਰ, ਐਵੇਂ ਭਕਾਈ ਕਰਨ ਦਾ ਵੀ ਕੋਈ ਫਾਇਦਾ ਨਹੀਂ।
85 ਵੀ ਬਾਹਲਾ ਯਾਰ। 4,80,000 ਦਾ ਲੈ ਜਾਓ ਬਾਈ, ਕੁਛ ਕਹੀ ਜਾਵੇ। 4 ਦਾ 81, ਇੱਕ ਦੁਬਾਰੇ ਫੇਰ ਕਹਿਣਾ, 4 ਲੱਖ 81 ਨਹੀਂ ਹੁੰਦਾ, 79 ਹੋ ਸਕਦਾ।
79 ਵੀ ਨਹੀਂ ਹੁੰਦਾ।
ਪਰੇ ਹੋ ਜਾ ਤੂੰ ਸਾਲਾ ਨੰਬਰ ਦਾ ਇਹਦਾ। ਮੈਂ ਤੈਨੂੰ ਕੀ ਕਿਹਾ ਸੀ ਨਾ ਵੀਰੇ, ਮੈਥੋਂ ਗਾਲਾਂ ਨਾ ਖਾ।
ਕਿਆ ਟਰੈਕਟਰ ਦੇਗਾ MRF ਦੇ ਟਾਇਰ
ਆ ਬਾਈ ਆ ਗਿਆ 52 4 3 ਸਪੀਡ ਦੇ ਵਿੱਚ ਆ, 3 ਸਪੀਡ ਹੋਇਆ ਹੋਇਆ, NOC ਮਿਲ ਜੂਗੀ, ਲੋਨ ਫਾਈਨੈਂਸ ਨਹੀਂ ਹੁੰਦਾ। ਆ ਡੈਕ ਡੁੱਕ ਜਿਹਾ ਵਿੱਚ ਆ ਬਾਈ ਇਹਦਾ, ਚੱਲਦਾ ਬਾਈ, ਉਹੀ ਨਹੀਂ ਟੰਗਿਆ ਇਹ। ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਆ ਨਾ,
3 ਸਪੀਡ ਹੈ, ਡਬਲ ਸਪੀਡ
3 ਸਪੀਡ ਆ ਬਾਈ। ਆ 4 4 15 ਲਿਖੀ ਬੈਠਾ ਓਏ, ਭੈਣ ਦਾ 3 ਲੱਖ ਲਿਖਣਾ ਸੀ ਆ, 3 ਲੱਖ ਕੁਛ ਲਿਖਣਾ ਸੀ। ਗੇਅਰ ਨਹੀਂ ਦੇਣਾ ਕਿਵੇਂ ਬਦਲ?
ਪੂਰਾ ਚੰਗਾ ਇੰਜਨ ਗੇਅਰ ਦਾ ਪੂਰਾ।
ਉਹ ਕਿੱਧਰ ਗਿਆ ਡਾਟਾ ਜਾਂ ਤੇਰਾ ਇੱਕ ਮੈਕ ਕਿੱਧਰ ਗਿਆ?
ਡਾਟਾ ਤਾਂ ਇੱਥੇ ਹੀ ਫਿਰਦਾ ਹੋਊਗਾ ਕਿਤੇ,
ਭੈਣ ਦੇ ਨਾਲ ਮੈਕ ਮਾਤਾ
ਮੇਰਾ ਕੋਈ ਲਾਏਗਾ ਲਾ ਕੇ ਓਏ।
ਤੇਰੀ ਜੇਬ 'ਚ ਤਾਂ ਨਹੀਂ?
ਆਹ ਪਿਆ।
ਉਹ ਸਾਲਿਆ ਮੈਂ ਕੀ ਕਮਾਤਾ ਸੀ ਸਾਡਾ ਪੂਰਾ। ਨਹੀਂ ਨਹੀਂ, ਬਸ ਬਾਈ ਬਸ ਬਸ।
ਚੱਲ ਕੋਈ ਨਹੀਂ।
ਅੱਛਾ, ਉਹ 52 4 ਗੇਅਰ ਇੰਜਨ ਦਾ ਕਿਵੇਂ ਬਦਲ ਜਾ?
ਬਾਅਦ ਚਾਟ ਹੋ ਗਈ।
ਸਹੀ, ਝੂਠ ਨਾ ਮਾਰੀ।
ਪੂਰਾ ਵਧੀਆ ਚੰਗਾ।
ਤੇ ਐਨਓਸੀ ਮਿਲ ਜੂ?
ਐਨਓਸੀ ਮਿਲ ਜੂ।
ਐਨਓਸੀ ਦਾ ਖਰਚਾ ਤੇਰਾ, ਬੀਮਾ ਬੀਮਾ ਤੇ ਨਾ ਕਰਾਈ ਦਾ ਅਗਲੇ।
ਬੀਮੇ ਦਾ ਅਗਲਾ। ਅਗਲੇ ਦਾ।
4.15 ਲਿਖੀ ਬੇਟਾ, ਕਿੰਨੇ ਦਾ?
4 ਲੱਖ ਦਾ ਦੇ ਦਾਂਗੇ।
ਓਏ ਆ ਕੰਮ ਕਰ ਯਾਰ, ਆਹ ਸਾਲਾ 4 ਲੱਖ ਦਾ ਯਾਰ।
ਨਾ ਨਾ, ਮੇਰਾ ਇਦੂ ਘੱਟ ਕਿੱਥੇ ਮਿਲਦਾ?
ਉਹ ਕੰਮ ਕਰ ਯਾਰ ਤੂੰ, ਯਾਰ ਤੂੰ ਐ ਦੱਸ ਇਹ ਕਿੰਨੇ ਦਾ?
3 ਸਪੀਡ ਟਰੈਕਟਰ ਨਹੀਂ ਮਿਲਦਾ। ਹੋਰ ਘੱਟ ਕਰ ਦਾਂਗੇ ਥੋੜਾ ਬਹੁਤਾ।
ਕਿੰਨੇ ਦਾ?
90,000 ਦਾ ਦੇ ਦਾਂਗੇ।
ਉਹ ਯਾਰ 90,000 ਵਾਲਾ ਕਿੱਥੇ ਆ ਬਾਈ ਯਾਰ? ਸਹੀ ਦੱਸ।
ਫਿਰ ਹੁਣ ਇਦੂ ਘੱਟ ਤਾਂ ਮਿਲਦਾ ਵੀ ਨਹੀਂ ਬਿੱਲੂ ਆਪ ਨੂੰ।
ਹੁਣ ਤਾਂ ਕਹਿੰਦਾ ਬਾਈ ਮੇਰਾ ਸ਼ਰਮਾ ਟਰੈਕਟਰ ਨਹੀਂ ਵੇਚਦਾ ਤੂੰ, ਤੇ ਜੇ ਤੂੰ ਰੇਟ ਹੀ ਨਹੀਂ ਸਹੀ ਦੱਸਦੇ।
ਇਹ ਤਾਂ ਸਹੀ ਹੈ ਹੁਣ ਕੀ ਨਵੇਂ ਟਾਇਰ ਆ, ਚੰਗਾ ਟਰੈਕਟਰ ਹੈ।
85,000 ਕਹਿ।
ਤੂੰ ਕਹਿਣਾ ਹੈ, ਮੈਂ ਤਾਂ 90 ਕਿਹਾ।
ਨਾ ਤੂੰ ਕਹਿ 85, ਤੂੰ 85 ਕਹਿ।
85 ਦਾ ਲੈ ਜਾਓ ਬਈ, ਹੋਰ ਕੀ ਹੈ।
80,000 ਦਾ ਰੇਟ ਲੈ ਜਾਓ ਬਾਈ ਯਾਰ।
ਲੈ ਯਾਰ, ਐ ਐ ਕਰਦਾ ਹਰਕਤਾਂ ਇਹ।
ਓਏ ਆ ਕੰਮ ਕਰ ਯਾਰ। ਹਰਕਤਾਂ ਕਰਨ ਵਾਲੀ ਕੀ ਗੱਲ ਆ? ਲੱਛਣ ਹੀ ਨਹੀਂ ਤੁਹਾਡੇ ਬਾਈ ਵੇਚਣ ਵਾਲੇ। ਇੰਨੇ ਇੰਨੇ ਦੇ ਇਹ ਨਿੱਕਾ ਜਿਹਾ ਟਰੈਕਟਰ ਆ ਇਹ। ਆ ਜਾ, ਆਇਆ ਵੀਰੇ। ਉਸ ਤੋਂ ਬਾਅਦ ਦੇ ਵਿੱਚ 14 ਮਾਡਲ ਆ ਬਾਈ। ਟਰੈਕਟਰ ਵੈਸੇ ਸੋਹਣਾ, ਪਿਛਲੇ ਟਾਇਰ ਹੈਗੇ ਆ ਬਾਈ 85 90 ਪੈਸੇ 14 ਵਾਲੇ, ਮੂਹਰਲੇ ਬਾਈ 90 95 ਪੈਸੇ ਆ 750 16 ਵਾਲੇ। ਗੇਅਰ ਇੰਜਨ ਦਾ ਓਕੇ ਸਾਰਾ ਓਰੀਜਨਲ, ਡੰਡਾ ਫੱਟੀ ਛਤਰੀ ਨਾਲ। 4.25 ਲੱਖ ਲਿਖੀ ਬੈਠਾ, 4.25, 3 ਲੱਖ ਕਿੰਨੇ ਦਾ?
95 ਦਾ।
90,000 ਦਾ ਟਰੈਕਟਰ ਦੇ ਦਾਂਗੇ ਬਾਈ ਯਾਰ, ਐਦੂ ਨਹੀਂ ਘਟਣਾ, ਹੱਥ ਬੰਨ ਕੇ ਬੇਨਤੀ ਹੈ ਹੁਣ।
14 ਮਾਡਲ ਆ ਬਾਈ, ਪਹਿਲੀ ਪਾਰਟੀ ਦਾ।
ਹਾਂ, ਐਨਓਸੀ ਮਿਲ ਜੂਗੀ, ਲੋਨ ਫਾਈਨੈਂਸ ਹੋ ਜੂਗਾ, ਪੁਰਾਣੇ ਕੱਟੇ ਜਾਣਗੇ ਸਾਰੇ। ਉਸ ਤੋਂ ਬਾਅਦ ਆ ਗਿਆ ਵੀ 855, ਬਿਲਕੁਲ ਤਾਜ਼ੇ ਟਾਇਰ ਆ ਬਾਈ, ਨਵੇਂ ਬਿਲਕੁਲ, 99 ਪੈਸੇ ਆ। ਠੀਕ ਹੈ ਗੱਲ। PV 45 Talwandi Sabo ਦਾ ਨੰਬਰ ਆ, ਤਲਵੰਡੀ ਸਾਬੋ ਦਾ ਨੰਬਰ ਆ। ਤੇ ਖੈਰ ਟਰੈਕਟਰ ਸੋਹਣਾ ਬਾਈ, ਡੰਡਾ ਫੱਟੀ ਛਤਰੀ ਨਾਲ ਆ। ਪੁਰਾਣਾ ਕੱਟਿਆ ਉਹ ਲੋਨ ਫਾਈਨੈਂਸ ਹੋ ਜੂ। 5,35,000 ਲਿਖੀ ਬੈਠਾ, 4 ਲੱਖ ਕਿੰਨੇ ਦਾ?
ਹੈਂ।
4 ਲੱਖ ਕਿੰਨੇ ਦਾ?
ਪੂਰੇ 5 ਲੱਖ ਦਾ।
ਉਹ ਕੰਮ ਕਰ ਓਏ ਸਾਲਾ 5 ਲੱਖ ਦਾ।
ਲੈ
ਕਿੰਨੇ ਦਾ ਬਦਲਾ, ਚੌੜ ਨਾ ਕਰਿਆ ਕਰ।
ਪਰ ਆਹੀ ਤਾਂ ਰੌਲਾ ਹੈ ਹੁਣ, ਇੰਨਾ ਇੰਨਾ ਥੋੜੇ ਘਟਦਾ ਹੁੰਦਾ।
ਦੱਸ ਤਾਂ ਕਿੰਨੇ ਕਿੰਨੇ ਦਾ?
35,000 ਛੱਡ ਤਾਂ ਦੇ 35 ਛੱਡ ਹੈ।
ਨਾ ਨਾ, ਕਿੰਨੇ ਦਾ? ਕਿੰਨੇ ਨਾ ਹੈ?
4,90,000 ਦਾ ਦੇ ਦਾਂਗੇ ਬਸ। ਨਾ, 4.90 ਦਾ, ਇਦੋਂ ਘੱਟ ਦਿੰਦੇ ਨਹੀਂ, ਨਹੀਂ ਨਹੀਂ ਦਿੰਦੇ ਕੋਈ ਫਾਇਦਾ ਐਵੇਂ ਕਿਉਂ ਫਿਰ ਅਗਲਾ ਆ ਜਾਂਦਾ ਮੁੜ ਕੇ ਫਿਰ ਉਹਦਾ ਫਾਇਦਾ।
80,000 ਕਹਿਦਾ, 85,000, 85,000 ਦਾ, 85। ਕੋਈ ਨਹੀਂ ਫਿਰ ਯਾਰ, ਨਾ ਦੇਈ ਤੂੰ, ਨਾ ਦੇਈ ਯਾਰ।
ਨੰਬਰ ਵੀ ਪੰਜਾਬ ਲਵਾ ਕੇ ਦੇਣਾ ਹੈ।
ਨੰਬਰ ਪੰਜਾਬ ਫਿਰ ਰੱਖ ਲਾ ਪੰਜਾਬ ਤੋਂ, ਲਾ ਲਾ ਸਾਲਾ ਪੰਜਾਬ ਕਿਸੇ ਆਉਣੀ ਦੀ ਮੋਹਰ ਲਾ ਦੀ ਜੋ ਪੰਜਾਬ ਨੰਬਰ।
ਹਾਂ,
85 85,000 ਦਾ ਲੈ ਜਾਓ ਬਾਈ ਯਾਰ।
ਟਾਇਰ ਵੀ ਨਵੇਂ ਆ, ਇਕੱਲੇ ਨੰਬਰ ਨਹੀਂ ਨਾ, ਨਵੇਂ ਟਾਇਰ ਆ।
ਤੇ
ਕੀ ਫਾਇਦਾ ਕੱਚੀਆਂ ਗੱਲਾਂ ਕਰਨ ਦਾ।
ਮੇਰਾ ਬਾਈ WhatsApp number ਹੈਗਾ 88729 45145, ਕਾਲਿੰਗ ਨੰਬਰ ਹੈਗਾ 94788 45145। ਪੇਜ ਤੱਤਾ ਸੀ ਪੇਜ ਨੂੰ ਕਰ ਲੈ ਫੋਲੋ ਬਾਈ, ਸ਼ਰਮਾ ਤਲਵੰਡੀ ਸਾਬੋ ਵਾਲਾ, Bhullar Talwandi Sabo ala. ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਵੀਰੇ, ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਬੰਦੇ ਦੀ ਅਸਲੀਅਤ ਦਾ ਪਤਾ ਲੱਗ ਜਾਂਦਾ, ਕਮੀਆਂ ਦਾ ਪਤਾ ਲੱਗ ਜਾਂਦਾ। ਅਸੀਂ ਕਮੀਆਂ ਵੀ ਕੱਢਾਂਗੇ ਬਾਈ ਆਪਦੇ ਜੇ ਹੋਈਆਂ ਕੋਈ, ਹੈ ਨਾ।
ਤੇ ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ, ਲੋਨ ਫਾਈਨੈਂਸ ਵੀ ਹੋ ਜਾਂਦਾ ਹੁੰਦਾ, ਪੁਰਾਣਾ ਵੀ ਕੱਟਿਆ ਜਾਂਦਾ, ਜਿੰਨੇ ਕੁ ਦਾ ਹੋਊ ਉਨੇ ਕੁ ਦੇ ਕੱਟਿਆ ਜਾਂਦਾ। ਠੀਕ ਹੈ ਗੱਲ। ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।